ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? ਲਓ ਜੀ, ਸਵੇਰੇ ਸਵੇਰੇ ਮੀਂਹ ਸਟਾਰਟ ਹੋ ਗਿਆ, ਲਾਈਟ ਆ ਗਈ, ਪਰ ਮੀਂਹ ਦੇ ਵਿੱਚ ਜਿਹੜੇ ਬੜਾ ਕਮਾਲ ਕੰਮ ਕੀਤਾ ਲਾਈਟ ਵਾਲਿਆਂ ਨੇ, ਕਿਤੇ ਇੱਕ ਛਿੱਟ ਡਿੱਗ ਜੇ ਤੇ ਮਤਲਬ ਇਹ ਲਾਈਟ ਆਫ ਕਰ ਦਿੰਦੇ ਆ। ਤੇ ਸਿੱਧੂ ਸਾਹਿਬ, ਤੁਹਾਨੂੰ ਟੈਨਸ਼ਨ ਪਈ ਹੋਈ ਹੈ ਕਿ ਮੀਂਹ ਪੈ ਗਿਆ ਤੇ ਤੁਸੀਂ ਝੋਨੇ ਨੂੰ ਪਾਣੀ ਲਾਇਆ ਸੀ ਜੀ? ਝੋਨੇ ਨੂੰ ਪਾਣੀ ਲਾਇਆ ਸੀ?
ਹੂੰ ਪਾਣੀ ਲਾਇਆ ਸੀ ਝੋਨੇ ਨੂੰ ਤੇ ਉੱਤੋਂ ਬਾਰਿਸ਼ ਹੋ ਗਈ ਹੈ, ਝੋਨਾ ਸਾਡਾ ਨਿਸਰਿਆ ਸੀ।
ਹੂੰ
ਤੇ ਚਲੋ ਕੋਈ ਗੱਲ ਨਹੀਂ, ਜੋ ਰੱਬ ਦੇ ਵੱਸ ਹੈ ਉਹ ਆਪਾਂ ਰੱਬ ਦੇ ਗੜੀ ਕੋਈ ਸਾਡਾ ਜ਼ੋਰ ਨਹੀਂ ਹੈਗਾ।
ਤੁਸੀਂ ਮੈਨੂੰ ਪੁੱਛ ਕੇ ਲਾਇਆ ਸੀ, ਪਰ ਤੁਹਾਡਾ ਫਰਜ਼ ਬਣਦਾ ਮੈਨੂੰ ਪੁੱਛਣ ਦਾ ਕਿ ਮੈਂ
ਤੈਨੂੰ ਤੂੰ ਰੱਬ ਏ।
ਨਹੀਂ ਨਹੀਂ ਮੈਂ ਰੱਬ ਨਾਲੋਂ ਘੱਟ ਵੀ ਨਹੀਂ ਨਾ, ਮੈਂ ਜੋ ਕਹਦਾ ਉਹੀ ਹੁੰਦਾ। ਤੁਹਾਡਾ ਫਰਜ਼ ਬਣਦਾ। ਇਹ ਅੱਜ ਤੁਸੀਂ ਮੈਨੂੰ ਪੁੱਛ ਕੇ ਪਾਣੀ ਨਹੀਂ ਲਾਇਆ ਤੇ ਵੇਖ ਲਓ ਹੁਣ।
ਚਲੋ ਕੋਈ ਗੱਲ ਨਹੀਂ, ਰੱਬ ਮਿਹਰ ਕਰੇ, ਪੁੱਛਾਂਗੇ ਜ਼ਰੂਰ।
ਨੈਕਸਟ ਅੱਗੇ ਅੱਗੇ ਤੋਂ ਪੁੱਛੋਗੇ?
ਤੁਸੀਂ ਰੱਬ ਜੀ, ਰੱਬ ਜੀ ਦੱਸੋ ਅੱਜ ਮੀਂਹ ਪੈਣਾ ਕਿ ਨਹੀਂ ਪੈਣਾ?
ਬਚਨ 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 ਕਰੂੰਗੀ ਨਾ ਮੈਂ। ਇਹ ਪੈਣਾ ਵਾ ਜੀ, ਮੈਂ ਵੀ ਵੇਖ ਕੇ ਦੱਸਿਆ ਕਿ ਪੈਣਾ ਪੈ ਰਿਹਾ ਆ। ਵੇਖੋ ਤੁਹਾਡੇ ਸਾਹਮਣੇ ਪੈ ਰਿਹਾ ਏ। ਪਰ ਕਮਾਲ ਦੀ ਗੱਲ ਹੈ ਕਿ ਲਾਈਟ ਆ ਗਈ ਆ। ਆ ਵੇਖੋ ਕਿੱਧਰ ਗਈ ਲਾਈਟ? ਹਾਂ, ਲਾਈਟ ਆ ਗਈ। ਚਲੋ ਜਗਵੀਰ ਸਿੱਧੂ, ਤੁਸੀਂ ਬੈਠ ਕੇ ਇੱਥੇ ਮੀਂਹ, ਨਾਲੇ ਮੀਂਹ ਦਾ ਨਜ਼ਾਰਾ ਲੈ ਲਓ, ਨਾਲੇ ਮੀਂਹ ਨੂੰ ਰੋਕੋ, ਕੋਸ਼ਿਸ਼ ਕਰੋ ਕਿ ਬਈ ਹਾਂ ਤੁਸੀਂ ਜੇ ਡੱਕ ਸਕਦੇ,
ਮੀਂਹ ਨਹੀਂ ਰੋਕ ਅਜੇ ਰੁਕ ਸਕਦਾ ਮੀਂਹ, ਅਜੇ ਤਿੰਨ ਡੇਜ਼ ਬਾਰਿਸ਼ ਹੈਗੀ ਹੈ, ਨੈਟ ਤੇ ਆ ਰਿਹਾ ਸੀ।
ਪਰ ਤੁਸੀਂ ਕੋਸ਼ਿਸ਼ ਕੋਸ਼ਿਸ਼ ਕਰੋ ਇੱਥੇ ਬੈਠ ਕੇ ਮੀਂਹ ਨੂੰ ਡੱਕਣ ਦੀ, ਕਿਉਂਕਿ ਤੁਸੀਂ ਜਦੋਂ ਮੀਂਹ ਪੈਂਦਾ ਹੁੰਦਾ ਤੁਹਾਡੀ ਇੱਛਾ ਦੇ ਉਲਟ ਤੇ ਤੁਸੀਂ ਡੱਕਣ ਦੀ ਕੋਸ਼ਿਸ਼ ਕਰਦੇ ਕਿ ਮੈਂ ਬਾਹਰ ਬਹਿ ਕੇ ਮੀਂਹ ਡੱਕ ਰਿਹਾ, ਤੇ ਹਾਂ ਡੱਕ ਰਹੇ ਜੇ ਨਾ, ਇਦਾਂ ਬਾਹਰ ਬੈਠਿਆਂ ਜੇ ਮੀਂਹ ਡੱਕਿਆ ਜਾਊ ਤੇ ਫਿਰ ਦੱਸਿਓ।
ਮੈਂ ਆ ਡੱਕ ਰਿਹਾ।
ਤੇ ਆਪਾਂ ਪੀਏ ਚਾਹ, ਇਹਨਾਂ ਨੇ ਆਪਣਾ ਨਿਊਟ੍ਰੀਸ਼ਨ ਵਾਲਾ ਪੀ ਲਿਆ, ਪਤਾ ਨਹੀਂ ਕੀ ਘੋਲ ਕੇ ਪੀ ਲੈਂਦੇ ਸਵੇਰੇ ਸਵੇਰੇ।
ਨਿਊਟ੍ਰੀਸ਼ਨ ਹਰਬਲ ਲਾਈਫ ਕੇਅਰ ਦਾ ਸਭ ਨੂੰ ਹੀ ਯੂਜ਼ ਕਰਨਾ ਚਾਹੀਦਾ ਔਰ ਲੈਣਾ ਚਾਹੀਦਾ ਇਹਨੂੰ, ਪ੍ਰੋਡਕਟ ਬਹੁਤ ਵਧੀਆ ਹੈਗਾ।
ਹੂੰ ਹੂੰ ਓਕੇ,
ਨਿਊਟ੍ਰੀਸ਼ਨ ਪ੍ਰੋਡਕਟ ਨਹੀਂ ਹੈਗਾ, ਇੱਕ ਨਿਊਟ੍ਰੀਸ਼ਨ ਹੀ ਆ, ਬੰਦੇ ਦੀ ਸਿਹਤ ਨੂੰ ਵਧੀਆ ਰੱਖਦਾ ਤੇ ਇੱਕ ਆਪਣਾ weight lose ਕਰਦਾ, weight ਨੂੰ ਬੜਾਵਾ ਨਹੀਂ ਦਿੰਦਾ ਜ਼ਿਆਦਾ।
ਸਿਹਤ ਨੂੰ ਵਧੀਆ ਰੱਖਦਾ, ਤੁਹਾਡੀ ਸਾਰੀ ਕਮੀ ਪੂਰੀ ਕਰਦਾ, ਬਟ ਮੈਂ ਬਿਲੀਵ ਨਹੀਂ ਕਰਦੀ। ਹੂੰ ਓਕੇ
ਤੋ ਆਪਾਂ ਜਿਹੜਾ ਮਰਜ਼ੀ ਲੈ ਸਕਦੇ, ਜੇ ਕਿਸੇ ਦੀ weight ਨਹੀਂ ਵੀ ਹੈਗਾ ਉਹ weight ਵੀ ਬੜ੍ਹਾ ਵੀ ਦਿੰਦਾ।
ਓਕੇ ਠੀਕ ਹੈ, ਪਰ ਮੈਂ ਨਹੀਂ ਲਾਈਕ ਕਰਦੀ। ਮੈਂ ਜਿਹੜੀਆਂ ਨੈਚੁਰਲ ਚੀਜ਼ਾਂ ਉਹਨਾਂ ਤੇ ਵਿਸ਼ਵਾਸ ਕਰਦੀ। ਇਹ ਪੀਂਦੇ ਰਹਿੰਦੇ ਨੇ ਤੇ ਮਿੱਟੀ ਬਹੁਤ ਆ ਗਈ ਸਾਡੇ ਘਰੇ, ਤੇ ਆਪਾਂ ਤੇ ਲੱਗੇ ਦੇਸੀ ਬੰਦੇ, ਆਪਾਂ ਚਾਹ ਪੀਣ ਲੱਗੇ ਜਾ ਕੇ ਚਾਹ। ਤੁਸੀਂ ਚਾਹ ਪੀਓਗੇ? ਨਹੀਂ ਪੀਓ?
ਨੋ।
ਓਕੇ, ਨਾ ਪੀਓ, ਕੋਈ ਗੱਲ ਨਹੀਂ, ਆਪਾਂ ਤਾਂ ਚਾਹ ਪੀਵਾਂਗੇ। ਹਾਂਜੀ ਜੀ, ਨੀਅਰ ਅਬਾਊਟ ਨੌਂ ਓ ਕਲੋਕ ਹੋ ਗਏ ਨੇ ਔਰ ਅੱਜ ਮੈਂ ਗੁਰਦੁਆਰਾ ਸਾਹਿਬ ਨਹੀਂ ਗਈ, ਵੈਸੇ ਹੀ ਨਹੀਂ ਗਈ। ਮਤਲਬ ਅੱਜ ਸੋਚਿਆ ਘਰੇ ਹੀ ਪ੍ਰਸ਼ਾਦਾ ਛਕਦੇ ਹਨਾ, ਫਿਰ ਆਪਾਂ ਜਿੰਨਾ ਕੁ ਆਪਾਂ ਬਾਬਾ ਜੀ ਦੇ ਚੜਾਵਾ ਚੜਾਇਆ ਹੋਵੇ ਓਨਾ ਹੀ ਆਪਾਂ ਖਾ ਕੇ ਆ ਜਾਂਗੇ ਤੇ ਫਿਰ ਕੀ ਫਾਇਦਾ ਹਨਾ, ਕੋਈ ਫਾਇਦਾ ਨਹੀਂ ਹੈਗਾ। ਤੇ ਬਾਕੀ ਕੱਲ ਗਏ ਸੀ ਤੇ ਉੱਥੇ ਨਾ ਲਾਈਟ ਸਿਸਟਮ ਥੋੜਾ ਜਿਹਾ ਘੱਟ ਲੱਗਾ ਮੈਨੂੰ, ਤੇ ਇਸ ਲਈ ਮੈਂ ਸ਼ੂਟ ਨਹੀਂ ਕੀਤਾ। ਤੇ ਜਲਦੀ ਜਲਦੀ ਆ ਕੇ, ਸੰਗਤ ਬਹੁਤ ਜ਼ਿਆਦੀ ਸੀ, ਬਹੁਤ ਜ਼ਿਆਦਾ ਸੰਗਤ ਸੀ। ਤੇ ਅੱਜ ਮੂਵੀ ਵੇਖਣ ਲੱਗੀ ਸੀ ਮੈਂ six each Mandy Takhar ਦੀ, ਤੇ ਫੇਰ ਮਿਸ ਹੋ ਗਈ ਆ। ਹੁਣ ਹੁਣ ਸਟਾਰਟ ਕਰਦੀ ਦੁਬਾਰਾ ਵੇਖਦੀ ਆ। ਤੇ ਮੂਵੀ ਵੇਖਣ ਦਾ ਮੇਰਾ ਨਾ, ਮੈਨੂੰ ਬੜੀ ਵਧੀਆ ਲੱਗੀ ਉਹ ਮੂਵੀ ਇਸ ਲਈ ਕਿ ਬਈ ਉਹਦੇ ਵਿੱਚ ਨਾ ਕੁੜੀ ਦੀ ਮਜਬੂਰੀ ਵਿਖਾਈ ਗਈ ਆ ਔਰ ਹਨਾ ਕਿੱਦਾਂ ਮਤਲਬ ਇੱਕ ਸੁਸਾਇਟੀ ਨੂੰ ਸੇਧ ਦੇਣ ਵਾਲੀ ਮੂਵੀ ਆ ਉਹ। ਓਵਰਆਲ ਆਪਾਂ ਇਹ ਕਹਿ ਸਕਦੇ ਹਾਂ ਕਿ ਜਿੱਦਾਂ ਇੱਕ ਟਰੈਂਡ ਚੱਲਿਆ ਸੀ ਪੰਜਾਬ ਵਿੱਚ, ਇੰਡੀਆ ਦੇ ਵਿੱਚ ਸਪੈਸ਼ਲੀ, ਕਿ ਬੁਆਏਜ਼ ਜਿਹੜੇ ਉਹ ਏਬਲ ਨਹੀਂ ਹੈਗੇ ਹਨਾ ਕਿ ਬਈ ਵਿਚਾਰੇ ਆਈਲੈਟਸ ਕਰ ਸਕਣ, ਤੇ ਚਲੋ ਕਿਤੇ ਨਾ ਕਿਤੇ ਮਜਬੂਰੀ ਦੇ ਵਿੱਚ ਉਹਨਾਂ ਨੇ ਸੋਚਿਆ ਕਿ ਆਪਾਂ ਜੇ ਕੋਈ ਲੜਕੀ ਸਾਨੂੰ ਇਹੋ ਜਿਹੀ ਮਿਲ ਜੇ ਜਿਹੜੀ ਇਸ ਚੀਜ਼ ਦੇ ਕੈਪੇਬਲ ਆ ਕਿ ਬਈ ਉਹ ਆਈਲੈਟਸ ਕਰ ਲਈ, ਸਾਨੂੰ ਬਾਹਰ ਲੈ ਜੇ, ਸਾਡਾ ਫਿਊਚਰ ਸਿਕਿਉਰ ਹੋ ਜਾਊਗਾ। ਤੇ ਆਪਾਂ ਵੇਖਿਆ ਕਿ ਗਰਲਸ ਨੇ ਕਿੱਦਾਂ ਹਨਾ ਉਹਨਾਂ ਨਾਲ ਕੀਤਾ ਔਰ ਫੈਮਿਲੀ ਵੀ ਪਰੇਸ਼ਾਨ ਹੁੰਦੀ ਸੀ। ਇੱਕ ਮੁੰਡਾ ਤੇ ਵਿਚਾਰਾ ਉਹਨੇ ਹਨਾ ਦਵਾਈ ਕੁਛ ਸ਼ਾਇਦ ਦਵਾਈ ਪੀ ਲਈ ਸੀ ਕਿ ਪਤਾ ਨਹੀਂ ਕੀ, I don't know, death ਹੋ ਗਈ ਸੀ ਉਹਦੀ ਕਿਸੇ ਤਰੀਕੇ ਨਾਲ। ਲਵਪ੍ਰੀਤ ਮੁੰਡੇ ਦਾ ਨਾਮ ਸੀ, ਸ਼ਾਇਦ ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇ। ਔਰ ਬਹੁਤ ਹੀ ਪੇਨਫੁਲ ਸਟੋਰੀ ਮੈਨੂੰ ਇਹ ਮੈਂ ਵੇਖੀ, ਮਤਲਬ ਮੈਨੂੰ ਲੱਗਦੀ ਵੀ ਇੱਕ ਬੜੀ ਪੇਨਫੁਲ ਜਿਹੀ ਸਟੋਰੀ ਕੁੜੀ ਦੀ ਵੀ, ਕਿਸ ਤਰ੍ਹਾਂ ਫਿਰ ਉਹਦੇ ਮਾਂ ਪਿਓ ਨੂੰ ਵੀ ਪਰੇਸ਼ਾਨ ਕਰਦੇ ਆ। ਵੇਖੋ, ਸਾਨੂੰ ਪਤਾ ਨਹੀਂ ਹੁੰਦਾ ਹਨਾ ਕਿ ਸਾਡੇ ਕਰਮਾਂ ਵਿੱਚ ਕੀ ਲਿਖਿਆ ਵਾ, ਬਟ ਕਿਤੇ ਨਾ ਕਿਤੇ ਨਾ ਮੈਂ ਪਹਿਲਾਂ ਸੋਚਦੀ ਹੁੰਦੀ ਸੀ ਕਿ ਇਹ ਚੀਜ਼ ਬੰਦ ਹੋਣੀ ਚਾਹੀਦੀ ਆ। ਮੁੰਡੇ ਜਿਹੜੇ ਉਹ ਬਿਲਕੁਲ ਉਹਨਾਂ ਨੇ ਜੱਟਾਂ ਦੇ ਸਪੈਸ਼ਲੀ ਇਹ ਸੋਚ ਲਿਆ ਕਿ ਕੋਈ ਗੱਲ ਨਹੀਂ, ਜ਼ਮੀਨ ਹੈਗੀ ਆ, ਦੋ ਕਿੱਲੇ ਜ਼ਮੀਨ ਉਡਾ ਦਿਓ ਪੰਜਾਹ ਲੱਖ ਦੀ, ਤੇ ਕੁੜੀ ਜਿਹੜੀ ਆ ਉਹ ਸਾਨੂੰ ਪੜ੍ਹੀ ਲਿਖੀ ਮਿਲ ਜਾਣੀ ਆਈਲੈਟਸ ਵਾਲੀ, ਤੇ ਚਲੋ ਜੀ ਆਪਾਂ ਅਰਮਾਨ ਨਾਲ ਉਹਦੇ ਨਾਲ ਬਾਹਰ ਚੱਲ ਜਾਂਗੇ। ਬਟ ਜਦੋਂ ਧੋਖੇ ਦੇਣੇ ਸ਼ੁਰੂ ਕਰਦੇ, ਫਿਰ ਨਾਲ ਮਰਨ ਦਾ ਕੀ ਮਤਲਬ ਆ? ਤੁਸੀਂ ਰਹੋ, ਜਿੰਦਾ ਰਹੋ, ਬਦਲਾ ਲੈ ਲਓ। ਮੈਂ ਤਾਂ ਕਹਿੰਦੀ ਬਦਲਾ ਲਓ, ਬਦਲਾ ਲੈ ਲਓ, ਇਸ ਤੋਂ ਬੈਟਰ ਆ। ਮਰੋ ਤੇ ਨਾ, ਕਮ ਸੇ ਕਮ ਇਦਾਂ ਤੇ ਨਾ ਕਰੋ। ਕਿੰਨੀ ਪੇਨਫੁਲ ਜਿਹੀ ਚੀਜ਼ ਸੀ ਹੈ ਨਾ। ਤੇ ਇੱਕ ਮੈਂ ਕੁਐਸਚਨ ਮਤਲਬ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦੀ ਆ ਕਿ ਮੈਨੂੰ ਕਦੀ ਕਦੀ ਇਹ ਲੱਗਦਾ ਕਿ ਸੁਸਾਇਟੀ ਤੋਂ ਮੂਵੀਜ਼ ਬਣਦੀਆਂ ਨੇ ਕਿ ਮੂਵੀਜ਼ ਤੋਂ ਸੁਸਾਇਟੀ ਬਣਦੀ ਆ। ਮੈਨੂੰ ਤਾਂ ਇਹ ਤੱਕ ਇਹ ਨਹੀਂ ਕੁਐਸਚਨ ਸਮਝ ਆਉਂਦਾ। ਕਦੀ ਕਦੀ ਮੈਨੂੰ ਇਹ ਲੱਗਦਾ ਕਿ ਅਸੀਂ ਲੋਕ ਜਿਹੜੇ ਅਸੀਂ ਫਿਲਮਾਂ ਤੋਂ ਸਿੱਖ ਲੈਂਦੇ ਜੋ ਉਹੀ ਕਰੀ ਜਾਂਦੇ ਆ, ਤੇ ਕਦੀ ਕਦੀ ਲੱਗਦਾ ਕਿ ਫਿਲਮਾਂ ਵਾਲੇ ਜਿਹੜੇ ਡਾਇਰੈਕਟਰ ਨੇ ਉਹ ਰੀਅਲ ਸੁਸਾਇਟੀ ਨੂੰ ਸ਼ੋਅ ਕਰਦੇ ਆ। ਤੇ ਕਿਸੇ ਨੂੰ ਇਸ ਕੁਐਸਚਨ ਦਾ ਓਰੀਜਨਲ ਆਨਸਰ ਪਤਾ ਹੋਊਗਾ ਤਾਂ ਜ਼ਰੂਰ ਦੱਸਿਓ। ਤੇ ਬਾਕੀ ਚਲੋ ਕੱਲ੍ਹ ਮੈਨੂੰ ਫੋਨ ਮਿਲ ਜਾਣਾ ਮੇਰਾ, ਤੇ ਉੱਤੋਂ ਫਿਰ ਮੈਂ ਆਪਣੀ ਮਰਜ਼ੀ ਨਾਲ ਵਲੌਗ ਜਿਹੜਾ ਵਾ ਉਹ ਸ਼ੂਟ ਕਰਿਆ ਕਰੂੰਗੀ, ਆਪਣੀ ਮਰਜ਼ੀ ਨਾਲ ਗੱਲ ਕਰਿਆ ਕਰੂੰਗੀ। ਇਹ ਫੇਰ ਜਗਬੀਰ ਸਿੱਧੂ ਦਾ ਫੋਨ ਆ ਔਰ ਮੇਰਾ ਫੋਨ ਚਾਰਜ ਤੇ ਲੱਗਾ ਹੋਇਆ ਵਾ, ਜਿਹੜਾ ਕਿ ਵਿਚਾਰਾ ਇੰਨਾ ਵਧੀਆ ਨਹੀਂ ਹੈਗਾ। ਪਹਿਲਾਂ ਮੈਨੂੰ ਫੋਨਾਂ ਦਾ ਨਹੀਂ ਸੀ ਇੰਨਾ ਹੁੰਦਾ ਕਿ ਬਈ ਮੈਂ ਕਹਿੰਦੀ ਨਹੀਂ ਹੈ it's okay, WhatsApp ਚਲਾਉਣਾ ਵਾ, ਇਹ ਐਵੇਂ ਉਵੇਂ ਫੋਟੋ ਖਿੱਚ ਲੈਣੀ ਆ, ਕੋਈ ਗੱਲ ਨਹੀਂ। ਹੁਣ ਮੈਨੂੰ ਜਦੋਂ ਮੈਂ ਵਲੌਗ ਸਟਾਰਟ ਕੀਤਾ ਵਾ, ਚੈਨਲ ਬਣਾਇਆ, ਹੁਣ ਮੈਨੂੰ ਫੋਨ ਦੀ ਕੀਮਤ ਪਤਾ ਲੱਗਣ ਡਈ ਕਿ ਫੋਨ ਕਿਉਂ ਵਧੀਆ ਜ਼ਰੂਰੀ ਆ। ਬਟ ਆਈਫੋਨ ਮੈਂ ਕਦੀ ਨਹੀਂ ਲੈਣਾ, ਉਹ ਮੈਨੂੰ ਬਹੁਤ ਬੁਰਾ ਲੱਗਦਾ। ਮੈਨੂੰ ਹੁਣ ਕੋਈ ਕਹੂਗਾ ਕਿ ਤੈਨੂੰ ਦੇਣ ਵੀ ਕੌਣ ਲੱਗਾ ਆਈਫੋਨ ਲੈ ਕੇ, ਕੋਈ ਦੇਣ ਲੱਗਾ? ਲੈ ਕੇ ਦੇਣ ਕਿਸੇ ਨੇ ਨਹੀਂ ਦੇਣਾ। ਮੈਂ ਇੱਕ ਵਾਰੀ ਸਕੂਲ ਲੱਗੀ ਹੁੰਦੀ ਸੀ ਤੇ ਮੈਂ ਆਪੇ ਹੀ ਆਈਫੋਨ ਲੈ ਕੇ ਆਪਣਾ ਚਾਅ ਪੂਰਾ ਕਰ ਲਿਆ ਸੀ। ਉਦੋਂ ਅਠਾਰਾਂ ਹਜ਼ਾਰ ਦਾ ਆਇਆ ਸੀ, ਫਾਈਵ ਐਸ ਸੀ ਮੇਰੇ ਕੋਲ ਹਨਾ, ਫਾਈਵ ਐਸ ਸੀ ਨਾ, ਹਾਂ, ਛੋਟਾ ਜਿਹਾ। ਤੇ ਫਿਰ ਉਹਨੂੰ ਮੈਂ ਰੋਜ਼, ਉਹਨੇ ਕਦੀ ਡਿੱਗ ਪੈਣਾ, ਕਦੀ ਕੁਛ ਹੋ ਜਾਣਾ। ਆਖਿਰ ਇੱਕ ਦਿਨ ਜਦੋਂ ਉਹਦਾ ਅੰਤ ਆ ਗਿਆ ਸੀ ਨਾ, ਇੱਕੋ ਦਿਨ ਵਿੱਚ ਦੋ ਵਾਰੀ ਡਿੱਗਾ।
ਪਹਿਲੋਂ ਉਹ ਮੈਂ ਇਸ ਤਰ੍ਹਾਂ ਕੰਬਲ ਝਾੜਿਆ, ਸਿਆਲ ਦੇ ਦਿਨ ਸੀ, ਤੇ ਉਹ ਫੋਨ ਕੰਬਲ ਦੇ ਵਿੱਚ ਸੀ ਤੇ ਉਹ ਫੋਨ ਉੱਧਰ ਡਿੱਗ ਪਿਆ, ਬੈੱਡ ਤੋਂ ਨੀਚੇ ਡਿੱਗ ਪਿਆ, ਉਹ ਬਚ ਗਿਆ। ਅਗਲੇ ਹੀ ਪਲ ਮੈਂ ਜਦੋਂ ਉਹਨੂੰ ਚੁੱਕਿਆ ਤੇ ਮੈਂ ਕਿਹਾ ਹਾਏ ਸ਼ੁਕਰ ਹੈ ਬਚ ਗਿਆ, ਬਚ ਗਿਆ। ਉਹ ਮੇਰੇ ਹੱਥ ਚੋਂ ਹੀ ਡਿੱਗ ਪਿਆ, ਉੱਥੇ ਹੀ ਉਹ ਖਤਮ। ਔਰ ਚਲੋ ਮੈਂ ਕਿਹਾ ਚੰਗਾ ਜੀ ਭਾਜੀ, ਟਾਈਮ ਤਾਂ ਲਾ ਗਿਆ, ਓਕੇ ਹੁਣ। ਤੇ ਚਲੋ ਹੁਣ ਮੇਰਾ ਵੀ ਟਾਈਮ ਆ ਗਿਆ ਵਾ ਤੇ ਆਪਾਂ ਕੱਲ ਮਿਲਦੇ ਆਂ। Thank you so ਮੱਚ ਜਿਨ੍ਹਾਂ ਨੇ ਨਿਊ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਵਾ, thank you so ਮੱਚ ਉਹਨਾਂ ਦਾ। ਔਰ ਪਲੀਜ਼ ਸਾਰੇ ਜਣੇ ਸਪੋਰਟ ਕਰੋ, ਔਰ ਮੈਂ ਕਹਿੰਦੀ ਤੁਸੀਂ ਵੀ ਬਣਾਓ ਚੈਨਲ ਤੇ ਮੈਂ ਤੁਹਾਨੂੰ ਸਪੋਰਟ ਕਰੂੰਗੀ। ਬਾਏ ਬਾਏ, ਕੱਲ ਮਿਲਦੇ ਆਂ, thank you.